ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਹਿੰਦੇ ਨੇ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਵਰਕਰਾਂ, ਟਕਸਾਲੀ ਆਗੂਆਂ ਅਤੇ ਮੰਤਰੀਆਂ ਦਾ ਪੰਚਾਇਤੀ ਚੋਣਾਂ ਉੱਤੇ ਪੂਰਾ ਦਬਦਬਾ ਬਣਿਆ ਹੋਇਆ ਹੈ। ਕੀ Bhagwant mann ਅਤੇ ਉਸ ਦੇ ਵਿਧਾਇਕਾਂ ਅਤੇ ਮੰਤਰੀਆਂ ਨੇ ਪਾਪ ਕੀਤੇ ਨੇ? ਕੀ ਉਹਨਾਂ ਨੂੰ ਪਾਪਾਂ ਦਾ ਨਤੀਜਾ ਆਉਣ ਵਾਲੇ ਦਿਨਾਂ ਦੇ ਵਿੱਚ ਭੁਗਤਣਾ ਪਵੇਗਾ? ਇਸ ਗੱਲ ਦਾ ਵੱਡਾ ਖੁਲਾਸਾ ਹੋਇਆ ਹੈ। ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਸਿਖਰ ਹੈ, ਉਹ ਪੂਰੀ ਤਰ੍ਹਾਂ ਗਰਮੀ ਫੜ ਚੁੱਕਿਆ ਹੈ। ਹਰ ਪਾਸੇ, ਹਰ ਮੁਹੱਲੇ, ਹਰ ਗਲੀ ਦੇ ਵਿੱਚ ਗੱਲਾਂ ਸਰਪੰਚ ਅਤੇ ਪੈਂਚ ਦੀ ਚੋਣਾਂ ਦੀਆਂ ਹੋ ਰਹੀਆਂ ਨੇ। ਇੱਕ ਪਾਸੇ ਬੋਲੀਆਂ ਲੱਗ ਰਹੀਆਂ ਨੇ, ਇੱਕ ਪਾਸੇ ਪੰਜਾਬ ਦੇ ਲੋਕ ਦਫ਼ਤਰਾਂ ਦੇ ਧੱਕੇ ਖਾ ਕੇ ਥੱਕ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਨਾ ਤੇ ਐਨਓਸੀ ਮਿਲਦੀ ਹੈ, no due certificate, no objections, ਚੁੱਲ੍ਹਾ ਟੈਕਸ, ਯਾਨੀ ਕਿ ਜਿਹੜੇ ਲੋੜੀਂਦਾ ਕਾਗਜ਼ ਚਾਹੀਦੇ ਨੇ ਪੈਂਚ ਅਤੇ ਸਰਪੰਚ ਦੀ ਚੋਣ ਵਾਸਤੇ ਨਾਮਜ਼ਦਗੀ ਪੱਤਰ ਭਰਨ ਲਈ, ਉਹ ਬਿਲਕੁਲ ਨਹੀਂ ਮਿਲ ਰਿਹਾ। ਮਿਲ ਕਿਹਨਾਂ ਨੂੰ ਰਹੇ ਨੇ? ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਜਿਨ੍ਹਾਂ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵਿਧਾਇਕਾਂ ਦੇ ਨਾਲ ਸੈਟਿੰਗ ਕੀਤੀ ਸੀ ਵੀ ਤੁਹਾਨੂੰ ਅਸੀਂ ਜਿਤਾਵਾਂਗੇ, ਲੇਕਿਨ ਸਰਪੰਚ ਤੇ ਪੈਂਚ ਅਸੀਂ ਬਣਨਾ ਹੈ। ਸਾਰਾ ਜੱਗ ਜ਼ਾਹਿਰ ਹੋ ਰਿਹਾ ਹੈ, ਪੰਜਾਬ ਦੇ ਲੋਕ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਵਾਲੇ ਜਿਹੜੇ ਮੌਜੂਦਾ ਵਿਧਾਇਕ ਨੇ ਜਾਂ ਜਿਹੜੇ ਸਾਬਕਾ ਵਿਧਾਇਕ ਨੇ ਜਾਂ ਜਿਹੜੇ ਨਵੇਂ ਬਣੇ ਸਾਂਸਦ ਨੇ, ਉਹ ਦਫ਼ਤਰਾਂ ਦੇ ਧੱਕੇ ਖਾ ਰਹੇ ਨੇ। ਡੀਸੀ, ਪਟਵਾਰੀ, ਬੀਡੀਪੀਓ, ਐਸਐਮਡੀ, ਐਸਡੀਐਮ ਉਹਨਾਂ ਦੀ ਗੱਲ ਜਿਹੜੀ ਬਿਲਕੁਲ ਨਹੀਂ ਸੁਣ ਰਿਹਾ। ਇਹ ਗੱਲ ਸਾਹਮਣੇ ਆਈ ਹੈ ਹਲਕਾ ਗੁਰਦਾਸਪੁਰ ਤੋਂ। ਹਲਕਾ ਗੁਰਦਾਸਪੁਰ ਦੇ ਮੌਜੂਦਾ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ, ਵਿਰੋਧੀ ਧਿਰ ਦੇ ਨੇਤਾ ਅਤੇ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਅੱਜ ਜੱਗੋਂ ਤੇਰ੍ਹਵੀਂ ਹੋਈ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਡੀਸੀ ਦੇ ਕੋਲ ਪੁੱਜੇ ਆਪਣੇ ਸਮਰਥਕਾਂ ਦੇ ਨਾਲ, ਆਪਣੇ ਸ਼ਰਧਾਲੂਆਂ ਦੇ ਨਾਲ, ਜਿਹੜੇ ਉਹਨਾਂ ਨੂੰ ਆਪਣਾ ਆਕਾ ਮੰਨਦੇ ਨੇ। ਪ੍ਰਤਾਪ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਤਾਂ ਜਿੱਤੇ ਹੋਏ ਸਾਂਸਦ ਨੇ ਅਤੇ ਪ੍ਰਤਾਪ ਸਿੰਘ ਬਾਜਵਾ ਮੌਜੂਦਾ ਵਿਧਾਇਕ ਨੇ। ਦੱਸਿਆ ਜਾ ਰਿਹਾ ਹੈ ਕਿ ਨਾ ਤੇ ਡੀਸੀ ਨੇ ਗੱਲ ਸੁਣੀ, ਨਾ ਸਰਕਾਰ ਦੇ ਕਿਸੇ ਵੀ ਅਫਸਰ ਨੇ ਗੱਲ ਸੁਣੀ ਅਤੇ ਹਲਕਾ ਗੁਰਦਾਸਪੁਰ ਦੇ ਲੋਕ ਜਿਹੜੇ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦੇ ਨੇ, ਉਹ ਦਰ-ਬਦਰ ਭਟਕ ਰਹੇ ਨੇ ਪੰਚਾਇਤੀ ਚੋਣਾਂ ਦੇ ਫਾਰਮ ਭਰਨ ਲਈ। ਉਹਨਾਂ ਨੂੰ ਨੋ ਡਿਊ, ਨੋ ਆਬਜੈਕਸ਼ਨ, ਚੁੱਲ੍ਹਾ ਟੈਕਸ ਵਾਲੇ ਸਰਟੀਫਿਕੇਟ ਨਹੀਂ ਮਿਲ ਰਿਹਾ।
ਐਡਾ ਵੱਡਾ ਪਾਪ ਕੀਤਾ ਹੈ ਸੂਬੇ ਦੇ ਮੁੱਖ ਮੰਤਰੀ ਅਤੇ ਉਸ ਦੇ ਵਿਧਾਇਕਾਂ ਨੇ, ਇਸ ਦਾ ਨਤੀਜਾ ਭੁਗਤਣਾ ਪਵੇਗਾ। ਕਿ ਜਿਸ ਤਰ੍ਹਾਂ ਰਵਾਇਤੀ ਪਾਰਟੀਆਂ ਕਰਦੀਆਂ ਆਈਆਂ ਨੇ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਕਰਨ ਲੱਗੀ ਹੋਈ ਹੈ, ਇਸ ਦਾ ਖਮਿਆਜਾ ਭੁਗਤਣਾ ਪਵੇਗਾ। ਇਸ ਗੱਲ ਦਾ ਵੱਡਾ ਪ੍ਰਗਟਾਵਾ ਪ੍ਰਤਾਪ ਸਿੰਘ ਬਾਜਵਾ ਅਤੇ ਨਵੇਂ ਬਣੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਕੀਤਾ ਹੈ। ਉਹਨਾਂ ਨੇ ਕਿਹਾ, ਕਦੇ ਪਿਓ ਦੀਆਂ ਤੇ ਕਦੇ ਪੁੱਤ ਦੀਆਂ, ਕਦੇ ਦਾਦੇ ਦੀਆਂ ਤੇ ਕਦੇ ਪੁੱਤ ਦੀਆਂ, ਕਦੇ ਤਾਂ ਸਮਾਂ ਆਵੇਗਾ, ਸਮਾਂ ਆਵੇਗਾ, ਫਿਰ ਇੱਕ ਇੱਕ ਗੱਲ ਦਾ ਹਿਸਾਬ ਲਿਆ ਜਾਵੇਗਾ, ਜਿਹੜੇ ਪਾਪ ਆਮ ਆਦਮੀ ਪਾਰਟੀ ਪੰਚਾਇਤੀ ਚੋਣਾਂ ਦੇ ਵਿੱਚ ਕਰ ਰਹੀ ਹੈ। ਧੰਨਵਾਦ।